ਤੁਹਾਡੀ ਬਾਡੀ ਦੇ ਵਿੱਚ ਕੁਝ ਅਜਿਹੇ ਨਿਸ਼ਾਨ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਪਤਾ ਲਗਾ ਸਕਦੇ ਹੋ ਕਿ ਤੁਸੀਂ ਇੱਕ ਜੀਨੀਅਸ ਇਨਸਾਨ ਹੋ ਜਾਂ ਇੱਕ ਨਾਰਮਲ ਇਨਸਾਨ ਹੋ। ਕੀ ਤੁਹਾਨੂੰ ਪਤਾ ਹੈ ਕਿ ਧਰਤੀ ਪਹਿਲਾਂ ਕਿੰਨੀ ਵਾਰ ਤਬਾਹ ਹੋ ਚੁੱਕੀ ਹੈ? ਕਿਸ ਦੇਸ਼ ਦੇ ਵਿੱਚ ਗਾਵਾਂ ਨੇ ਸਰਕਾਰ ਦੇ ਵਿਰੁੱਧ ਧਰਨਾ ਲਗਾਇਆ ਸੀ ਤੇ ਪਜਾਮੇ ਦੀ ਖੋਜ ਕਿਸ ਤਰ੍ਹਾਂ ਜਾਨ ਬਚਾਉਣ ਵਾਲੇ ਇੱਕ ਸਾਧਨ ਦੇ ਤੌਰ ਤੇ ਕੀਤੀ ਗਈ ਸੀ? ਅਜਿਹੀ ਰੋਚਕ ਤੱਥ ਜਾਣਨ ਲਈ ਜੁੜੇ ਰਹੋ ਮੇਰੇ ਨਾਲ। ਮੈਂ ਹਾਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ Jot TV। ਕੀ ਤੁਹਾਨੂੰ ਪਤਾ ਹੈ ਕਿ ਜਿਹੜਾ ਪਜਾਮਾ ਤੁਸੀਂ ਡੇਲੀ ਪਾਉਂਦੇ ਹੋ, ਅਸਲ ਦੇ ਵਿੱਚ ਇਹ ਇਨਸਾਨ ਦੀ ਜਾਨ ਬਣਾਉਣ ਦੇ ਲਈ ਬਣਾਇਆ ਗਿਆ ਸੀ? ਵਰਲਡ ਵਾਰ 1 ਦੇ ਸਮੇਂ ਲੋਕ ਵੱਡੇ ਵੱਡੇ ਗਾਊਨ ਪਾ ਕੇ ਰਾਤ ਨੂੰ ਸੌਂਦੇ ਸਨ, ਜਿਹੜੇ ਕਿ ਦੇਖਣ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸਨ। ਤੇ ਵਰਲਡ ਵਾਰ 1 ਦੇ ਸਮੇਂ ਰਾਤ ਨੂੰ ਅਕਸਰ ਹੀ ਘਰਾਂ ਦੇ ਉੱਪਰ ਹਮਲੇ ਹੁੰਦੇ ਰਹਿੰਦੇ ਸੀ ਤੇ ਲੋਕਾਂ ਨੂੰ ਅੱਧੀ ਰਾਤ ਨੂੰ ਘਰ ਦੇ ਵਿੱਚੋਂ ਉੱਠ ਕੇ ਬਾਹਰ ਭੱਜਣਾ ਪੈਂਦਾ ਸੀ। ਪਰ ਜਦੋਂ ਅਚਾਨਕ ਉੱਠ ਕੇ ਭੱਜਣਾ ਹੁੰਦਾ ਸੀ ਤਾਂ ਜਿਹੜੇ ਇਹ ਗਾਊਨ ਹੁੰਦੇ ਸੀ, ਇਹਨਾਂ ਦੇ ਵਿੱਚ ਭੱਜਣਾ ਕਾਫੀ ਜ਼ਿਆਦਾ ਮੁਸ਼ਕਲ ਹੁੰਦਾ ਸੀ। ਇਨਸਾਨ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਨਹੀਂ ਭੱਜ ਪਾਉਂਦਾ ਸੀ। ਇਸ ਲਈ ਵਰਲਡ ਵਾਰ 1 ਦੇ ਸਮੇਂ ਪਹਿਲੀ ਵਾਰ ਪਜਾਮੇ ਦੀ ਕਾਢ ਕੱਢੀ ਗਈ ਸੀ ਤਾਂ ਕਿ ਇਨਸਾਨ ਦੇ ਉੱਪਰ ਜਦੋਂ ਰਾਤ ਨੂੰ ਹਮਲਾ ਹੋਵੇ ਤਾਂ ਉਹ ਰਿਲੈਕਸ ਪਿਆ ਹੋਇਆ ਵੀ ਉੱਠ ਕੇ ਭੱਜ ਲਵੇ, ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਕੀ ਤੁਸੀਂ ਜਾਣਦੇ ਹੋ ਕਿ ਗੂਗਲ ਦਾ ਜਿਹੜਾ ਇੱਕ ਬਟਨ ਹੈ ਜਿਸ ਦੇ ਉੱਪਰ ਲਿਖਿਆ ਹੁੰਦਾ ਹੈ "I am feeling lucky", ਇਸ ਦੀ ਵਜ੍ਹਾ ਦੇ ਨਾਲ ਗੂਗਲ ਨੂੰ ਇੱਕ ਸਾਲ ਦੇ ਵਿੱਚ 900 ਕਰੋੜ ਦਾ ਘਾਟਾ ਪੈ ਗਿਆ ਸੀ? 2010 ਤੋਂ ਪਹਿਲਾਂ ਗੂਗਲ ਦੇ ਇਹ ਬਟਨ ਨੂੰ ਲੋਕ ਬਹੁਤ ਜ਼ਿਆਦਾ ਵਰਤਦੇ ਸਨ, ਕਿਉਂਕਿ ਜਿਵੇਂ ਹੀ ਯੂਜ਼ਰ ਗੂਗਲ ਦੇ ਵਿੱਚ ਆਪਣੀ ਕੋਈ ਕੁਐਰੀ ਪਾ ਕੇ ਇਸ ਬਟਨ ਨੂੰ ਸਰਚ ਕਰਦਾ ਸੀ ਜਾਂ ਇਸ ਬਟਨ ਦੇ ਉੱਪਰ ਕਲਿੱਕ ਕਰਦਾ ਸੀ ਤਾਂ ਗੂਗਲ ਟੌਪ ਰਿਸਰਚ ਦਿਖਾਉਂਦਾ ਸੀ ਬਿਨਾਂ ਐਡ ਅਤੇ ਬਿਨਾਂ ਸਪਾਂਸਰ ਦੇ, ਜਿਸ ਦੇ ਕਾਰਨ ਸਨ 2007 ਦੇ ਵਿੱਚ 1% ਲੋਕਾਂ ਨੇ ਗੂਗਲ ਦੇ ਇਸ ਫੀਚਰ ਦੀ ਵਰਤੋਂ ਕੀਤੀ ਸੀ। ਤੇ ਗੂਗਲ ਜਿਹੜਾ ਐਡ ਅਤੇ ਸਪਾਂਸਰ ਤੋਂ ਪੈਸੇ ਕਮਾਉਂਦਾ ਸੀ, ਇਸ ਬਟਨ ਦੇ ਕਾਰਨ ਉਹ ਪੈਸੇ ਨਹੀਂ ਕਮਾ ਸਕਿਆ, ਕਿਉਂਕਿ "I am feel lucky" ਦੇ ਉੱਪਰ ਕਲਿੱਕ ਕਰਨ ਦੇ ਨਾਲ ਬਿਨਾਂ ਐਡ ਤੇ ਸਪਾਂਸਰ ਵਾਲੇ ਤੁਹਾਨੂੰ ਰਿਜ਼ਲਟ ਸ਼ੋ ਹੁੰਦੇ ਸਨ। ਤੇ ਇਸ ਕਾਰਨ ਗੂਗਲ ਨੂੰ 900 ਕਰੋੜ ਦਾ ਨੁਕਸਾਨ ਹੋਇਆ ਸੀ ਇੱਕ ਸਾਲ ਦੇ ਵਿੱਚ ਤੇ ਸਨ 2010 ਦੇ ਵਿੱਚ ਗੂਗਲ ਨੇ ਆਪਣਾ ਇਹ ਫੀਚਰ ਬੰਦ ਕਰ ਦਿੱਤਾ ਸੀ। ਕੀ ਹੋਵੇਗਾ ਜਦੋਂ ਇੱਕ ਦੇਸ਼ ਦਾ ਪ੍ਰੈਜ਼ੀਡੈਂਟ ਹੀ ਉਸ ਦੇਸ਼ ਦਾ ਸਾਰਾ ਪੈਸਾ ਗੱਡੀਆਂ, ਟਰੱਕਾਂ ਅਤੇ ਹੈਲੀਕਾਪਟਰ ਦੇ ਵਿੱਚ ਲੋਡ ਕਰਕੇ ਭੱਜ ਜਾਵੇ? ਅਜਿਹਾ ਹੋਇਆ ਹੈ ਜੀ ਅਫਗਾਨਿਸਤਾਨ ਦੇ ਵਿੱਚ। ਰਸ਼ੀਅਨ ਏਜੰਸੀ ਨੇ ਦੱਸਿਆ ਹੈ ਕਿ ਕਾਬਲ ਦਾ ਜਿਹੜਾ ਪ੍ਰੈਜ਼ੀਡੈਂਟ ਸੀ, ਜਦੋਂ ਤਾਲਿਬਾਨ ਉਸ ਨੂੰ ਆਪਣੇ ਅੰਡਰ ਕਰਨ ਲੱਗਿਆ ਅਫਗਾਨਿਸਤਾਨ ਨੂੰ, ਤਾਂ ਆਪਣਾ ਉਹ ਸਾਰਾ ਪੈਸਾ ਗੱਡੀਆਂ, ਹੈਲੀਕਾਪਟਰ ਤੇ ਟਰੱਕਾਂ ਦੇ ਵਿੱਚ ਲੈ ਕੇ ਭੱਜ ਗਿਆ ਸੀ। ਪਰ ਇੰਨਾ ਕੁਝ ਲਿਆਉਣ ਤੋਂ ਬਾਅਦ ਵੀ ਅਫਗਾਨਿਸਤਾਨ ਦੇ ਪ੍ਰੈਜ਼ੀਡੈਂਟ ਦਾ ਬਹੁਤ ਸਾਰਾ ਪੈਸਾ ਫਿਰ ਵੀ ਅਫਗਾਨਿਸਤਾਨ ਦੇ ਵਿੱਚ ਹੀ ਰਹਿ ਗਿਆ ਸੀ। ਸ਼ਾਂਤੀ ਜਾਂ ਕਹੀਏ ਸਾਇਲੈਂਸ, ਇਹ ਸਾਰਿਆਂ ਨੂੰ ਪਸੰਦ ਹੁੰਦਾ ਹੈ, ਪਰ ਕੀ ਤੁਹਾਨੂੰ ਪਤਾ ਹੈ ਕਿ ਜਿਹੜੀ ਸ਼ਾਂਤੀ ਜਾਂ ਸਾਇਲੈਂਸ ਇਹ ਜਦੋਂ ਲੋੜ ਤੋਂ ਜ਼ਿਆਦਾ ਹੋ ਜਾਵੇ ਤਾਂ ਇਹ ਤੁਹਾਨੂੰ ਬੇਹੋਸ਼ ਤੱਕ ਕਰ ਸਕਦਾ ਹੈ? ਇਹ ਹੈ ਜੀ ਦੁਨੀਆ ਦੀ ਸਭ ਤੋਂ ਜ਼ਿਆਦਾ ਸ਼ਾਂਤ ਜਗ੍ਹਾ, ਜਿਸ ਨੂੰ ਐਨਚੋਰਿਕ ਚੈਂਬਰ ਕਿਹਾ ਜਾਂਦਾ ਹੈ। ਇਹ ਜਗ੍ਹਾ ਇੰਨੀ ਸ਼ਾਂਤ ਹੈ ਕਿ ਤੁਸੀਂ ਇੱਥੇ ਆਪਣੀਆਂ ਅੱਖਾਂ ਦੀਆਂ ਪਲਕਾਂ ਜਦੋਂ ਝਪਕਦੀਆਂ ਨੇ ਤਾਂ ਉਸ ਦੀ ਆਵਾਜ਼ ਵੀ ਸੁਣ ਸਕਦੇ ਹੋ, ਪਰ ਇਸ ਜਗ੍ਹਾ ਦੇ ਉੱਪਰ ਕੋਈ ਵੀ ਇਨਸਾਨ 15 ਮਿੰਟ ਤੋਂ ਜ਼ਿਆਦਾ ਨਹੀਂ ਰੁਕ ਸਕਦਾ। ਇਨਸਾਨ ਨੂੰ ਆਪਣਾ ਬੈਲੈਂਸ ਬਣਾਉਣ ਦੇ ਲਈ ਅਤੇ ਚੱਲਣ ਦੇ ਲਈ ਆਵਾਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਜਿਹੜਾ ਇਸ ਚੈਂਬਰ ਦੇ ਵਿੱਚ ਨਹੀਂ ਹੁੰਦਾ। ਇਸ ਕਾਰਨ ਇਸ ਚੈਂਬਰ ਦੇ ਵਿੱਚ ਖੜੇ ਰਹਿਣਾ ਅਤੇ ਚੱਲ ਪਾਉਣਾ ਕੁਝ ਸਮੇਂ ਬਾਅਦ ਮੁਸ਼ਕਲ ਹੋ ਜਾਂਦਾ ਹੈ। ਇਸ ਲਈ ਕੋਈ ਵੀ ਇਨਸਾਨ ਇਸ ਚੈਂਬਰ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ 45 ਮਿੰਟ ਤੱਕ ਹੀ ਟਿਕ ਸਕਦਾ ਹੈ।
ਕਿ ਤੁਸੀਂ ਡੂਪਲੇਸੀ ਨੂੰ ਤਾਂ ਕਈ ਵਾਰ ਦੇਖਿਆ ਹੋਣਾ ਹੈ, ਪਰ ਕੀ ਤੁਸੀਂ ਨੋਟ ਕੀਤਾ ਹੈ ਕਿ ਉਸ ਦੇ ਗਲਵਸ ਕਿਸ ਤਰ੍ਹਾਂ ਦੇ ਹੁੰਦੇ ਨੇ? ਡੂਪਲੇਸੀ ਦੇ ਗਲਵਸ ਦੇ ਵਿੱਚ ਅਕਸਰ ਹੀ ਤੁਹਾਨੂੰ ਪਿੰਕ ਕਲਰ ਦਿਖ ਜਾਵੇਗਾ ਤੇ ਇਹੀ ਪਿੰਕ ਕਲਰ ਉਸ ਦੇ ਬੈਟ ਗ੍ਰਿਪ ਦੇ ਉੱਪਰ ਵੀ ਕਈ ਵਾਰ ਯੂਜ਼ ਕੀਤਾ ਤੁਸੀਂ ਦੇਖਿਆ ਹੋਵੇਗਾ। ਅਜਿਹਾ ਉਹ ਇਸ ਕਰਕੇ ਕਰਦੇ ਨੇ ਕਿਉਂਕਿ ਜਿਹੜਾ ਪਿੰਕ ਕਲਰ ਹੁੰਦਾ ਹੈ, ਇੱਕ ਤਰ੍ਹਾਂ ਦੇ ਨਾਲ ਸਾਈਨ ਹੁੰਦਾ ਹੈ ਕੈਂਸਰ ਦਾ। 150 ਦੇਸ਼ਾਂ ਦੇ ਵਿੱਚ ਔਰਤਾਂ ਨੂੰ ਹੋਣ ਵਾਲਾ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਕੈਂਸਰ ਹੈ, ਉਹ ਕੈਂਸਰ ਹੈ ਜੀ ਬ੍ਰੈਸਟ ਕੈਂਸਰ। ਤੇ ਬ੍ਰੈਸਟ ਕੈਂਸਰ ਦੀ ਵਜ੍ਹਾ ਦੇ ਨਾਲ ਹਰ ਸਾਲ 6 ਲੱਖ ਔਰਤਾਂ ਆਪਣੀ ਜਾਨ ਗਵਾ ਦਿੰਦੀਆਂ ਨੇ ਤੇ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਉਹ ਇਸ ਤਰ੍ਹਾਂ ਦੇ ਪਿੰਕ ਕਲਰ ਵਾਲੇ ਗਲਵਜ਼ ਪਾਉਂਦੇ ਨੇ। ਤੁਸੀਂ ਕਈ ਤਰ੍ਹਾਂ ਦੇ ਧਰਨੇ ਦੇਖੇ ਹੋਣੇ ਆ, ਉਹਨਾਂ ਦੇ ਵਿੱਚ ਪੁਲਿਸ ਰਬੜ ਦੀਆਂ ਗੋਲੀਆਂ ਚਲਾਉਂਦੀ ਹੈ, ਅਥਰੂ ਗੈਸ ਦੇ ਗੋਲੇ ਸੁੱਟਦੀ ਹੈ। ਪਰ ਸੰਨ 2009 ਦੇ ਵਿੱਚ ਬੈਲਜੀਅਮ ਦੇ ਲੋਕਾਂ ਨੇ ਗਾਵਾਂ ਤੋਂ ਦੁੱਧ ਦੀ ਬਾਰਿਸ਼ ਕਰਵਾ ਦਿੱਤੀ ਸੀ ਪੁਲਿਸ ਦੇ ਉੱਪਰ। ਇਹ ਪ੍ਰੋਟੈਸਟ ਕੀਤਾ ਸੀ ਜੀ ਬੈਲਜੀਅਮ ਦੇ ਕਿਸਾਨਾਂ ਨੇ ਦੁੱਧ ਦੇ ਰੇਟ ਨੂੰ ਲੈ ਕੇ, ਕਿਉਂਕਿ ਸੰਨ 2008 ਦੇ ਵਿੱਚ ਬੈਲਜੀਅਮ ਦੇ ਅੰਦਰ 100 ਲੀਟਰ ਦੁੱਧ ਦਾ ਰੇਟ ਸੀ 3171 ਰੁਪਏ, ਜਿਸ ਨੂੰ ਗਵਰਨਮੈਂਟ ਨੇ ਸੰਨ 2009 ਦੇ ਵਿੱਚ ਘਟਾ ਕੇ 2536 ਰੁਪਏ ਕਰ ਦਿੱਤਾ ਸੀ। ਤੇ ਦੁੱਧ ਦੇ ਘਟੇ ਰੇਟ ਨੂੰ ਵਧਾਉਣ ਦੇ ਲਈ ਉੱਥੋਂ ਦੇ ਫਾਰਮਰ ਨੇ ਇਹ ਪ੍ਰੋਟੈਸਟ ਕੀਤੇ ਸਨ। ਸਟਾਰ ਫਿਸ਼ ਸਕੁਅਰ ਫਿਸ਼ ਵੀ ਹੋ ਸਕਦੀ ਹੈ ਇਦਾਂ ਤੋਂ ਕੁਝ ਇਸ ਤਰ੍ਹਾਂ ਦੀ। ਕਈ ਲੋਕਾਂ ਨੂੰ ਲੱਗਦਾ ਹੈ ਕਿ ਇਹ ਜੈਨੇਟਿਕਲੀ ਡਿਸਆਰਡਰ ਦੀ ਵਜ੍ਹਾ ਦੇ ਕਾਰਨ ਹੁੰਦਾ ਹੈ, ਜਦ ਕਿ ਰੀਅਲ ਦੇ ਵਿੱਚ ਇਹ ਅਸਲ ਦੇ ਵਿੱਚ ਇੱਕ ਨਸਲ ਹੈ ਜਾਂ ਕਹੀਏ ਸਪੀਸੀਜ਼ ਹੈ ਸਟਾਰ ਫਿਸ਼, ਜਿਹੜੀ ਕਿ ਅੱਗੇ ਜਾ ਕੇ ਸਕੁਅਰ ਫਿਸ਼ ਬਣ ਜਾਂਦੀ ਹੈ। ਜਦੋਂ ਵੀ ਧਰਤੀ ਦੇ ਉੱਪਰ ਬੋਝ ਵੱਧਦਾ ਹੈ ਤਾਂ ਉਹ ਆਪਣੇ ਆਪ ਨੂੰ ਸਾਫ਼ ਕਰ ਲੈਂਦੀ ਹੈ। ਅਜਿਹਾ ਇੱਕ ਵਾਰ ਨਹੀਂ, ਲਗਭਗ 5 ਵਾਰ ਹੋ ਚੁੱਕਿਆ ਹੈ। ਧਰਤੀ ਦੇ ਇਤਿਹਾਸ ਦੇ ਵਿੱਚ 5 ਵਾਰ ਬਹੁਤ ਵੱਡੇ ਲੈਵਲ ਦੇ ਉੱਪਰ ਤਬਾਹੀਆਂ ਹੋ ਚੁੱਕੀਆਂ ਨੇ। ਅੱਜ ਤੋਂ ਜਿਹੜੀ 6 ਕਰੋੜ ਸਾਲ ਪਹਿਲਾਂ ਧਰਤੀ ਦੇ ਉੱਪਰ ਤਬਾਹੀ ਹੋਈ ਸੀ, ਇਸ ਤਬਾਹੀ ਦੇ ਵਿੱਚ ਧਰਤੀ ਦੇ 50% ਪੇੜ ਪੌਦੇ ਅਤੇ 50% ਜੀਵ ਜੰਤੂ ਖਤਮ ਹੋ ਗਏ ਸਨ। ਪਰ ਸਭ ਤੋਂ ਜ਼ਿਆਦਾ ਸ਼ੌਕਿੰਗ ਗੱਲ ਇਹ ਹੈ ਕਿ ਹੁਣ ਅਸੀਂ 6ਵੀਂ ਸਟੇਜ ਦੇ ਉੱਪਰ ਆ ਚੁੱਕੇ ਹਾਂ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਜਿਹੜੀ ਤਬਾਹੀ ਹੋਏਗੀ ਉਸ ਤੋਂ ਬਾਅਦ ਇਨਸਾਨ ਬਚ ਪਾਵੇਗਾ? ਕੀ ਤੁਸੀਂ ਜਾਣਦੇ ਹੋ ਹਿੱਪੋ ਜਾਂ ਜਿਹੜੇ ਦਰਿਆਈ ਘੋੜੇ ਹੁੰਦੇ ਨੇ, ਇਹ ਆਪਣੇ ਬੱਚੇ ਦਾ ਜਨਮ ਪਾਣੀ ਦੇ ਵਿੱਚ ਵੀ ਕਰ ਸਕਦੇ ਨੇ? ਹਾਲਾਂਕਿ ਜ਼ਿਆਦਾਤਰ ਹਿੱਪੋ ਆਪਣੇ ਬੱਚੇ ਨੂੰ ਜਨਮ ਧਰਤੀ ਦੇ ਉੱਪਰ ਹੀ ਦਿੰਦੇ ਨੇ, ਪਰ ਜਿਹੜਾ ਜਵਾਨ ਹਿੱਪੋ ਹੁੰਦਾ ਹੈ ਉਹ ਮੋਸਟਲੀ ਪਾਣੀ ਦੇ ਅੰਦਰ ਬੱਚੇ ਨੂੰ ਜਨਮ ਦਿੰਦਾ ਹੈ। ਪਰ ਇਹ ਛੋਟੇ ਬੱਚੇ ਜਿਹੜੇ ਹੁੰਦੇ ਨੇ ਹਿੱਪੋ ਦੇ, ਇਹ ਜ਼ਿਆਦਾ ਤੋਂ ਜ਼ਿਆਦਾ 40 ਸੈਕਿੰਡ ਹੀ ਪਾਣੀ ਦੇ ਵਿੱਚ ਰਹਿ ਸਕਦੇ ਨੇ ਬਿਨਾਂ ਸਾਹ ਲਏ। ਇਸ ਕਰਕੇ ਇਹਨਾਂ ਛੋਟੇ ਹਿੱਪੋ ਦੀ ਜਿਹੜੀ ਮਾਂ ਹੁੰਦੀ ਹੈ ਉਹ ਜਨਮ ਦੇਣ ਤੋਂ ਤੁਰੰਤ ਬਾਅਦ ਹੀ ਛੋਟੇ ਹਿੱਪੋ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਲਿਆਉਂਦੀ ਹੈ। ਜਿਹੜਾ ਜਵਾਨ ਹਿੱਪੋ ਹੁੰਦਾ ਹੈ ਉਹ 5 ਮਿੰਟ ਤੱਕ ਪਾਣੀ ਦੇ ਥੱਲੇ ਸਾਹ ਰੋਕ ਕੇ ਰਹਿ ਸਕਦਾ ਹੈ। ਤੁਸੀਂ ਇਹ ਜਿਹੜੀ ਫੋਟੋ ਦੇਖ ਰਹੇ ਹੋ, ਇਹ ਕਾਫੀ ਕਮਾਲ ਦੀ ਫੋਟੋ ਹੈ। ਇਸ ਦੇ ਵਿੱਚ ਵੇਲ ਦੇ ਮੂੰਹ ਦੇ ਵਿੱਚ ਇੱਕ ਫਾਲਕਨ ਪੰਛੀ ਫਸਿਆ ਹੋਇਆ ਹੈ। ਇਹ ਪੰਛੀ ਵੀ ਵੇਲ ਦੀ ਤਰ੍ਹਾਂ ਮੱਛੀਆਂ ਨੂੰ ਖਾਂਦਾ ਹੈ। ਹੋਇਆ ਕੁਝ ਇਸ ਤਰ੍ਹਾਂ ਕਿ ਜਦੋਂ ਇਹ ਪੰਛੀ ਦੀ ਨਜ਼ਰ ਇੱਕ ਮੱਛੀ ਦੇ ਉੱਪਰ ਪਈ ਤਾਂ ਇਸ ਨੇ ਮੱਛੀ ਖਾਣ ਦੇ ਲਈ ਉਸ ਵੱਲ ਵਧਿਆ, ਤਾਂ ਉਸੇ ਸਮੇਂ ਹੀ ਇਸ ਦੇ ਉੱਪਰ, ਜਾਣੀ ਕਿ ਉਹ ਮੱਛੀ ਦੇ ਉੱਪਰ ਅਟੈਕ ਕਰ ਦਿੱਤਾ ਵੇਲ ਮੱਛੀ ਨੇ, ਤੇ ਇਸ ਦੇ ਨਾਲ ਵੇਲ ਮੱਛੀ ਦੇ ਮੂੰਹ ਦੇ ਵਿੱਚ ਇਹ ਪੰਛੀ ਅਤੇ ਮੱਛੀ ਦੋਨੇ ਚਲੇ ਗਏ। ਕੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਬਾਡੀ ਦੇ ਵਿੱਚ ਕੁਝ ਅਜਿਹੇ ਸਾਈਨ ਹੁੰਦੇ ਨੇ ਜਿਨ੍ਹਾਂ ਦੇ ਨਾਲ ਤੁਸੀਂ ਦੂਜੇ ਇਨਸਾਨਾਂ ਦੇ ਨਾਲੋਂ ਖਾਸ ਬਣ ਜਾਂਦੇ ਹੋ? ਜੇਕਰ ਤੁਹਾਡੀ ਬਾਡੀ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸਾਈਨ ਹੋਣਗੇ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਇੱਕ ਜੀਨੀਅਸ ਇਨਸਾਨ ਹੋ। ਜੀਨੀਅਸ ਲੋਕਾਂ ਨੂੰ ਬਹੁਤ ਜ਼ਿਆਦਾ ਨੀਂਦ ਆਉਂਦੀ ਹੈ। ਇਸ ਦੀ ਬਹੁਤ ਵੱਡੀ ਐਗਜ਼ਾਮਪਲ ਹੈ ਆਇਨਸਟਾਈਨ ਅਤੇ ਨਿਕੋਲਾ ਟੈਸਲਾ। ਪਰ ਇਸ ਥਿਊਰੀ ਦੇ ਹਿਸਾਬ ਦੇ ਨਾਲ ਤੁਹਾਨੂੰ 20 ਮਿੰਟ ਚਾਹੀਦੇ ਹੁੰਦੇ ਨੇ ਬਸ ਆਪਣੇ ਦਿਮਾਗ ਨੂੰ ਰੀਸੈਟ ਕਰਨ ਦੇ ਲਈ। ਇਹ ਨਹੀਂ ਕਿ ਤੁਸੀਂ ਪੂਰਾ ਦਿਨ ਹੀ ਬੈੱਡ ਦੇ ਉੱਪਰ ਪਏ ਰਹੋ ਤੇ ਤੁਸੀਂ ਇੱਕ ਜੀਨੀਅਸ ਇਨਸਾਨ ਬਣ ਜਾਓਗੇ।
ਜੇਕਰ ਤੁਸੀਂ ਇੱਕ ਫਨੀ ਇਨਸਾਨ ਹੋ, ਤੁਹਾਨੂੰ ਬਹੁਤ ਜ਼ਿਆਦਾ ਗੱਲ ਆਉਂਦੀ ਹੈ ਮੌਕੇ ਦੀ, ਜਾਂ ਫਿਰ ਤੁਸੀਂ ਕਮੇਡੀਅਨ ਹੋ, ਤਾਂ ਤੁਹਾਡਾ IQ level ਬਹੁਤ ਜ਼ਿਆਦਾ ਹੋਵੇਗਾ, ਕਿਉਂਕਿ ਤੁਸੀਂ ਅਕਸਰ ਹੀ ਦੇਖਿਆ ਹੋਣਾ ਕਿ ਜਿਹੜੇ ਕਮੇਡੀਅਨ ਲੋਕ ਹੁੰਦੇ ਨੇ, ਉਹ ਬਹੁਤ ਵਧੀਆ ਰਿਪਲਾਈ ਦਿੰਦੇ ਨੇ ਕਿਸੇ ਦੀ ਗੱਲ ਦਾ ਮੌਕੇ ਦੇ ਉੱਪਰ ਹੀ। ਇਸ ਦਾ ਸਿੱਧਾ ਸਿੱਧਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਇਨਸਾਨ ਕਮੇਡੀਅਨ ਹੁੰਦਾ ਹੈ, ਉਸ ਦਾ IQ level ਬਹੁਤ ਜ਼ਿਆਦਾ ਹੁੰਦਾ ਹੈ ਦੂਸਰੇ ਨਾਰਮਲ ਇਨਸਾਨਾਂ ਦੇ ਨਾਲੋਂ। ਇੰਟੈਲੀਜੈਂਟ ਹੋਣਾ ਇਨਸਾਨ ਨੂੰ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਲੈ ਜਾਂਦਾ ਹੈ, ਪਰ ਜ਼ਿਆਦਾ ਇੰਟੈਲੀਜੈਂਟ ਹੋਣਾ ਵੀ ਇਨਸਾਨ ਦੇ ਲਈ ਇੱਕ ਖਰਾਬ ਚੀਜ਼ ਬਣ ਜਾਂਦਾ ਹੈ, ਕਿਉਂਕਿ ਜ਼ਿਆਦਾਤਰ ਇੰਟੈਲੀਜੈਂਟ ਲੋਕ ਹਮੇਸ਼ਾ ਇਕੱਲੇ ਰਹਿ ਜਾਂਦੇ ਨੇ। ਉਹ ਇੱਕ ਪਰਫੈਕਟ ਇਨਸਾਨ ਦੀ ਤਲਾਸ਼ ਦੇ ਵਿੱਚ ਰਹਿੰਦੇ ਨੇ, ਜਿਹੜਾ ਕਿ ਉਹਨਾਂ ਨੂੰ ਕਦੇ ਵੀ ਨਹੀਂ ਮਿਲਦਾ। ਜੇਕਰ ਤੁਸੀਂ ਆਪਣੇ ਸਮਾਨ ਨੂੰ ਇੱਧਰ ਉੱਧਰ ਖਿਲਾਰੀ ਰੱਖਦੇ ਹੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਲਝੇ ਪਏ ਹੋ, ਤਾਂ ਤੁਸੀਂ ਵੀ ਇੱਕ ਜੀਨੀਅਸ ਇਨਸਾਨ ਹੋ ਸਕਦੇ ਹੋ, ਕਿਉਂਕਿ ਇੱਕ ਸਟੱਡੀ ਦੇ ਵਿੱਚ ਪਾਇਆ ਗਿਆ ਹੈ ਕਿ ਜਿਹੜੇ ਸਟੂਡੈਂਟ ਵਧੀਆ ਤਰੀਕੇ ਨਾਲ ਰਹਿੰਦੇ ਸਨ ਤੇ ਆਪਣੇ ਸਮਾਨ ਨੂੰ ਵੈਲ ਮੈਨੇਜ ਕਰਕੇ ਰੱਖਦੇ ਸਨ, ਤੇ ਇੱਕ ਉਹ ਸਟੂਡੈਂਟ ਸਨ ਕਿ ਜਿਹੜੇ ਆਪਣੇ ਸਮਾਨ ਨੂੰ ਇੱਧਰ ਉੱਧਰ ਖਿਲਾਰ ਕੇ ਰੱਖਦੇ ਸਨ, ਇਸ ਦੇ ਵਿੱਚ ਇਹ ਫਰਕ ਪਾਇਆ ਗਿਆ ਕਿ ਜਿਨ੍ਹਾਂ ਦਾ ਸਮਾਨ ਜ਼ਿਆਦਾ ਖਿਲਰਿਆ ਹੁੰਦਾ ਸੀ, ਇੱਧਰ ਉੱਧਰ ਪਿਆ ਹੁੰਦਾ ਸੀ ਸਟੂਡੈਂਟ ਦਾ, ਉਹ ਜ਼ਿਆਦਾ ਕ੍ਰੀਏਟਿਵ ਸਨ। ਇਸ ਤੋਂ ਅਗਲੇ ਪੁਆਇੰਟ ਦੇ ਨਾਲ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਸੀਂ ਇੱਕ ਜੀਨੀਅਸ ਇਨਸਾਨ ਹੋ। ਜੇਕਰ ਤੁਹਾਡੇ ਹੱਥ ਦੇ ਉੱਪਰ ਇਸ ਤਰ੍ਹਾਂ ਅੱਧਾ ਚੰਦ ਬਣਦਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਜੀਨੀਅਸ ਹੋ। ਤੁਸੀਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕਈ ਚੀਜ਼ਾਂ ਅਜਿਹੀਆਂ ਯੂਜ਼ ਕਰਦੇ ਹੋ ਜਿਨ੍ਹਾਂ ਦੇ ਸੀਕ੍ਰੇਟ ਤੁਹਾਨੂੰ ਵੀ ਨਹੀਂ ਪਤਾ, ਪਰ ਤੁਸੀਂ ਡੇਲੀ ਉਹਨਾਂ ਨੂੰ ਵਰਤਦੇ ਹੋ। ਕੀ ਤੁਹਾਨੂੰ ਪਤਾ ਹੈ ਕਿ ਬੀਅਰ ਦੀ ਬੋਤਲ ਦੀ ਜਿਹੜੀ ਉੱਪਰਲੀ ਸ਼ੇਪ ਹੈ, ਉਸ ਨੂੰ ਜਾਣਬੁੱਝ ਕੇ ਪਤਲਾ ਕੀਤਾ ਗਿਆ ਹੈ? ਕਿਉਂਕਿ ਜਿਹੜੇ ਲੋਕ ਬੀਅਰ ਪੀਂਦੇ ਨੇ, ਉਹਨਾਂ ਨੂੰ ਪਤਾ ਹੋਵੇਗਾ ਕਿ ਬੀਅਰ ਪੀਂਦੇ ਸਮੇਂ ਇਨਸਾਨ ਬਹੁਤ ਜ਼ਿਆਦਾ ਟਾਈਮ ਲੈਂਦਾ, ਉਹ ਹੌਲੀ-ਹੌਲੀ ਬੀਅਰ ਨੂੰ ਪੀਂਦਾ ਹੈ। ਇਸ ਲਈ ਹੱਥਾਂ ਦੀ ਗਰਮੀ ਦੇ ਨਾਲ ਬੀਅਰ ਗਰਮ ਨਾ ਹੋ ਸਕੇ, ਬੀਅਰ ਦੀ ਬੋਤਲ ਨੂੰ ਉੱਪਰ ਤੋਂ ਪਤਲਾ ਬਣਾਇਆ ਜਾਂਦਾ ਹੈ, ਤਾਂ ਕਿ ਬੀਅਰ ਦੀ ਬੋਤਲ ਨੂੰ ਉਸ ਪਤਲੀ ਜਗ੍ਹਾ ਤੋਂ ਹੀ ਫੜਿਆ ਜਾ ਸਕੇ ਤੇ ਹੀਟ ਟਰਾਂਸਫਰ ਨਾ ਹੋਵੇ ਬੋਤਲ ਦੇ ਵਿੱਚ। ਇੱਕ ਤੁਸੀਂ ਧਿਆਨ ਨਾਲ ਦੇਖਿਆ ਹੋਣਾ ਕਿ ਜਦੋਂ ਤੁਸੀਂ ਜਹਾਜ਼ ਦੇ ਵਿੱਚ ਸਫ਼ਰ ਕਰਦੇ ਹੋ, ਤਾਂ ਜਹਾਜ਼ ਦੀ ਵਿੰਡੋ ਦੇ ਵਿੱਚ ਇੱਕ ਛੋਟਾ ਜਿਹਾ ਹੋਲ ਹੁੰਦਾ ਹੈ, ਕਿਉਂਕਿ ਜਹਾਜ਼ ਦੀ ਉਡਾਣ ਦੇ ਵਿੱਚ ਜਿਹੜਾ ਏਅਰ ਪ੍ਰੈਸ਼ਰ ਹੈ, ਉਹ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੁੰਦੀ ਹੈ, ਤੇ ਇਹ ਛੋਟਾ ਜਿਹਾ ਹੋਲ ਜਹਾਜ਼ ਦੇ ਅੰਦਰ ਏਅਰ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਇੱਕ ਇੰਪੋਰਟੈਂਟ ਰੋਲ ਨਿਭਾਉਂਦਾ ਹੈ। ਇੰਨਾ ਹੀ ਨਹੀਂ, ਜਦੋਂ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਤਾਂ ਇਸ ਹੋਲ ਦੀ ਵਜ੍ਹਾ ਦੇ ਕਾਰਨ ਹੀ ਜਹਾਜ਼ ਦੀ ਵਿੰਡੋ ਦੇ ਸ਼ੀਸ਼ੇ ਦੇ ਉੱਪਰ ਕਿਸੇ ਤਰ੍ਹਾਂ ਦੀ ਧੁੰਦ ਜਾਂ ਫੌਗ ਨਹੀਂ ਜੰਮਦੀ। ਤੁਸੀਂ ਰੋਡ ਦੇ ਕਿਨਾਰੇ ਇਸ ਤਰ੍ਹਾਂ ਦੀ ਛੋਟੀ-ਛੋਟੀਆਂ ਲਾਈਟਾਂ ਜ਼ਰੂਰ ਦੇਖੀਆਂ ਹੋਣੀਆਂ, ਇਹ ਰਾਤ ਨੂੰ ਜਗਦੀਆਂ ਵੀ ਨੇ, ਜਿਸ ਦੇ ਨਾਲ ਸਾਨੂੰ ਰੋਡ ਸਾਫ਼ ਦਿਖਾਈ ਦਿੰਦਾ ਹੈ। ਪਰ ਕੀ ਤੁਸੀਂ ਧਿਆਨ ਨਾਲ ਇੱਕ ਚੀਜ਼ ਨੋਟ ਕੀਤੀ ਹੈ ਕਿ ਜਿਹੜੀਆਂ ਲਾਈਟਾਂ ਹੁੰਦੀਆਂ ਨੇ, ਇਹ ਸੜਕ ਦੇ ਨਾਲੋਂ ਥੋੜੀਆਂ ਉੱਚੀਆਂ ਹੁੰਦੀਆਂ ਨੇ? ਇਹ ਇਸ ਲਈ ਸੜਕ ਦੇ ਨਾਲੋਂ ਉੱਚੀਆਂ ਰੱਖੀਆਂ ਜਾਂਦੀਆਂ ਨੇ ਤਾਂ ਕਿ ਜੇਕਰ ਕੋਈ ਡਰਾਈਵਰ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਗੱਡੀ ਚਲਾਉਂਦਾ ਹੋਇਆ ਸੌਂ ਜਾਵੇ, ਜਦੋਂ ਉਸ ਦੀ ਗੱਡੀ ਇਹਨਾਂ ਦੇ ਉੱਪਰ ਆਵੇ ਤਾਂ ਵਾਈਬ੍ਰੇਸ਼ਨ ਦੀ ਵਜ੍ਹਾ ਨਾਲ ਡਰਾਈਵਰ ਜਾਗ ਜਾਵੇ। ਤੁਸੀਂ ਸਰਦੀਆਂ ਦੇ ਵਿੱਚ ਜਿਹੜੀ ਹੈਟ ਲੈਂਦੇ ਹੋ, ਉਹਨਾਂ ਦੇ ਵਿੱਚ ਤੁਸੀਂ ਨੋਟ ਕੀਤਾ ਹੋਣਾ ਹੈ ਕਿ ਕਈ ਹੈਟ ਦੇ ਉੱਪਰ ਇਸ ਤਰ੍ਹਾਂ ਦਾ ਪੌਮ ਪੌਮ ਲੱਗਿਆ ਹੁੰਦਾ ਹੈ। ਇਹ ਦੇਖਣ ਦੇ ਵਿੱਚ ਕਿਊਟ ਲੱਗਦਾ ਹੈ, ਪਰ ਇਸ ਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ ਇਸ ਦੇ ਉੱਪਰ ਲਗਾਉਣ ਦਾ ਟੋਪੀ ਦੇ ਉੱਪਰ, ਕਿਉਂਕਿ ਸਰਦੀਆਂ ਦੇ ਵਿੱਚ ਜਿਹੜੇ ਲੋਕ ਜ਼ਿਆਦਾਤਰ ਸ਼ਿਪ ਦੇ ਉੱਪਰ ਕੰਮ ਕਰਦੇ ਸੀ, ਤਾਂ ਸ਼ਿਪ ਦੇ ਉੱਪਰ ਕੰਮ ਕਰਦੇ ਸਮੇਂ ਉਹਨਾਂ ਦਾ ਸਿਰ ਉੱਪਰ ਛੱਤ ਦੇ ਨਾਲ ਟੱਚ ਕਰਦਾ ਰਹਿੰਦਾ ਸੀ। ਇਸ ਲਈ ਉਹਨਾਂ ਨੇ ਇਹ ਇੱਕ ਜੁਗਾੜ ਲਾਇਆ ਸੀ ਆਪਣੀ ਕੈਪ ਦੇ ਉੱਪਰ ਉਹ ਪੌਮ ਪੌਮ ਦਾ, ਤਾਂ ਕਿ ਉਹਨਾਂ ਦਾ ਸਿਰ ਛੱਤ ਦੇ ਵਿੱਚ ਲੱਗ ਕੇ ਜ਼ਖਮੀ ਨਾ ਹੋਵੇ ਜਾਂ ਉਹਨਾਂ ਦੇ ਸਿਰ ਦੇ ਵਿੱਚ ਸੱਟ ਨਾ ਲੱਗੇ।
ਤੁਸੀਂ USB ਦੇ ਉੱਪਰ ਇਹ ਨਿਸ਼ਾਨ ਜ਼ਰੂਰ ਦੇਖਿਆ ਹੋਣਾ ਹੈ, ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਨਿਸ਼ਾਨ ਕਿਸ ਦੇ ਲਈ ਹੁੰਦਾ ਹੈ? ਅਸਲ ਦੇ ਵਿੱਚ ਇਹ ਨਿਸ਼ਾਨ ਲੈਪਟਾਪ ਯੂਜ਼ ਕਰਨ ਵਾਲਿਆਂ ਦੇ ਲਈ ਹੁੰਦਾ ਹੈ, ਤਾਂ ਕਿ ਉਹਨਾਂ ਨੂੰ ਬਿਨਾਂ ਹੋਲ ਦੇਖੇ ਤੋਂ ਪਤਾ ਲੱਗ ਸਕੇ ਕਿ ਕਿਸ ਸਾਈਡ ਤੋਂ USB ਨੇ ਲੈਪਟਾਪ ਦੇ ਵਿੱਚ ਲੱਗਣਾ ਹੈ। ਇਹ ਸਨ ਜੀ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਹਾਂ ਉਸ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV news subscribe ਕਰਨਾ। ਧੰਨਵਾਦ।